ਵਾਦਿਲ ਕਾ ਹਲਕੇ ਦੇ ਇੱਕ ਪਿੰਡ ਚ ਖੜਾ ਜਿਹੜਾ ਜਮਾ ਪਾਕਿਸਤਾਨ ਦੇ ਬਾਰਡਰ ਦੇ ਨਾਲ ਹੈ ਤੁਸੀਂ ਦੇਖ ਲਓ ਸਾਰਾ ਡੁੱਬਿਆ ਪਿਆ ਪਿੰਡ ਲੋਕੀ ਬਾਹਰ ਆਏ ਕੋਈ ਵੀ ਸਰਕਾਰ ਦਾ ਇੱਥੇ ਅਫਸਰ ਨਹੀਂ ਆਇਆ ਕੋਈ ਪੁੱਛਣ ਨਹੀਂ ਆਇਆ ਇੱਥੇ ਲੋਕਾਂ ਨੂੰ ਮਿਲਿਆ ਲੋਕੀ ਬੜੇ ਪਰੇਸ਼ਾਨ ਹੈ ਬਿਮਾਰੀਆਂ ਸ਼ੁਰੂ ਹੋ ਗਈਆਂ ਤੇ ਡਾਕਟਰ ਦੇ ਕੈਂਪ ਦੀ ਲੋੜ ਹੈ ਤੇ ਇੱਥੇ ਦਵਾਈਆਂ ਦੀ ਲੋੜ ਹੈ ਇੱਥੇ ਇਹਨਾਂ ਦੇ ਘਰਾਂ ਵਿੱਚ ਸਾਰੇ ਸਪਰੇਅ ਕਰਨ ਦੀ ਲੋੜ ਹੈ ਕਿ ਮੈਂ ਬੇਨਤੀ ਕਰਦਾ ਹਾਂ ਡੀਸੀ ਨੂੰ ਤੇ ਦੂਜਿਆਂ ਨੂੰ ਕਿ ਇਮੀਡੀਏਟਲੀ ਕੀਤਾ ਜਾਏ ਮੈਂ ਆਪਣੇ ਖਾਲੀ ਕਾਰਡਰ ਤੇ ਵਰਕਲਰ ਕਿਹਾ ਕਿ ਤੁਸੀਂ ਲਿਆਓ ਤੁਸੀਂ ਆਪਾਂ ਆਪਣੇ ਕੈਂਪਸ ਤੇ ਲਾਈਏ ਤੇ ਨਾਲ ਦੇ ਨਾਲ ਇਹਦੇ ਸਪਰੇਅ ਦਾ ਕੰਮ ਕਰੀਏ ਤੇ ਪਸ਼ੂਆਂ ਵਾਸਤੇ ਇਹਨਾਂ ਨੂੰ ਚਾਰੇ ਦੀ ਲੋੜ ਹੈ ਅੱਜ ਮੈਂ ਦੋ ਵੱਡੇ ਟਰਾਲੇ ਰੋ ਪਸ਼ੂਆਂ ਦੇ ਚਾਰੇ ਦੇ ਉਹ ਮੈਂ ਲੈ ਕੇ ਆਇਆ ਪਸ਼ੂਆਂ ਵਾਸਤੇ ਮੈਂ ਇਹਨਾਂ ਨੂੰ ਇੱਕ ਗੱਲ ਕਹੀ ਆ ਕਿਸੇ ਚੀਜ਼ ਦੀ ਲੋੜ ਹੈ ਮੇਰੇ ਨਾਲ ਖਾਲੀ ਲੱਗਨ ਦੀ ਲੀਡਰਸ਼ਿਪ ਹੈ ਨਾਲ ਦੇ ਨਾਲ ਉਸਾ ਉਤੀ ਪੂਰੀ ਕਰੇ ਮੈਂ ਫਾਜ਼ਿਲਕਾ ਹਲਕੇ ਦੇ ਇੱਕ ਪਿੰਡ 'ਚ ਖੜਾ ਜਿਹੜਾ ਜਮਾ ਪਾਕਿਸਤਾਨ ਦੇ ਬਾਰਡਰ ਦੇ ਨਾਲ ਆ ਤੁਸੀਂ ਦੇਖ ਲਓ ਸਾਰਾ ਡੁੱਬਿਆ ਪਿਆ ਪਿੰਡ ਲੋਕੀ ਬਾਹਰ ਆਏ ਕੋਈ ਵੀ ਸਰਕਾਰ ਦਾ ਇੱਥੇ ਅਫਸਰ ਨਹੀਂ ਆਇਆ ਕੋਈ ਪੁੱਛਣ ਨਹੀਂ ਆਇਆ ਇੱਥੇ ਲੋਕਾਂ ਨੂੰ ਮਿਲਿਆ ਲੋਕੀ ਬੜੇ ਪਰੇਸ਼ਾਨ ਆ ਬਿਮਾਰੀਆਂ ਸ਼ੁਰੂ ਹੋ ਗਈਆਂ ਤੇ ਡਾਕਟਰ ਦੇ ਕੈਂਪ ਦੀ ਲੋੜ ਹੈ ਤੇ ਇੱਥੇ ਦਵਾਈਆਂ ਦੀ ਲੋੜ ਹੈ ਇੱਥੇ ਇਹਨਾਂ ਦੇ ਘਰਾਂ ਵਿੱਚ ਸਾਰੇ ਸਪਰੇਅ ਕਰਨ ਦੀ ਲੋੜ ਹੈ ਤੇ ਮੈਂ ਬੇਨਤੀ ਕਰਦਾ ਹਾਂ ਬੀਸੀ ਨੂੰ ਤੇ ਦੂਜਿਆਂ ਨੂੰ ਕਿ ਇਮੀਡੀਏਟਲੀ ਕੀਤਾ ਜਾਏ ਮੈਂ ਆਪਣੇ ਖਾਲੀ ਕਾਰਟ ਦੇ ਨਾਲ ਵਰਕਰਾਂ ਨੂੰ ਕਿਹਾ ਕਿ ਤੁਸੀਂ ਲੈ ਆਓ ਤੁਸੀਂ ਆਪਾਂ ਆਪਣੇ ਕੈਂਪਸ ਤੇ ਲਾਈਏ ਤੇ ਨਾਲ ਦੇ ਨਾਲ ਇਹਦੇ ਸਪਰੇਅ ਦਾ ਕੰਮ ਕਰੀਏ ਤੇ ਪਸ਼ੂਆਂ ਵਾਸਤੇ ਇਹਨਾਂ ਨੂੰ ਚਾਰੇ ਦੀ ਲੋੜ ਹੈ ਅੱਜ ਮੈਂ ਦੋ ਵੱਡੇ ਟਰਾਲੇ ਰੋ ਪਸ਼ੂਆਂ ਦੇ ਚਾਰੇ ਦੇ ਉਹ ਮੈਂ ਲੈ ਕੇ ਆਇਆ ਪਸ਼ੂਆਂ ਵਾਸਤੇ ਮੈਂ ਇਹਨਾਂ ਨੂੰ ਇੱਕ ਗੱਲ ਕਹੀ ਆ ਕਿਸੇ ਚੀਜ਼ ਦੀ ਲੋੜ ਹੈ ਮੇਰੇ ਨਾਲ ਖਾਲੀ ਲਗਨ ਦੀ ਲੀਡਰਸ਼ਿਪ ਹੈ ਨਾਲ ਦੇ ਨਾਲ ਉਹ ਉਹ ਚੀਜ਼ ਪੂਰੀ ਕਰੇ ਮੈਂ ਫਾਜ਼ਿਲਕਾ ਹਲਕੇ ਦੇ ਇੱਕ ਪਿੰਡ 'ਚ ਖੜਾ ਜਿਹੜਾ ਜਮਾ ਪਾਕਿਸਤਾਨ ਦੇ ਬਾਰਡਰ ਦੇ ਨਾਲ ਹੈ ਤੁਸੀਂ ਦੇਖ ਲਓ ਸਾਰਾ ਡੁੱਬਿਆ ਪਿਆ ਪਿੰਡ ਲੋਕੀ ਬਾਹਰ ਆਏ ਕੋਈ ਵੀ ਸਰਕਾਰ ਦਾ ਇੱਥੇ ਅਫਸਰ ਨਹੀਂ ਆਇਆ ਕੋਈ ਪੁੱਛਣ ਨਹੀਂ ਆਇਆ ਇੱਥੇ ਲੋਕਾਂ ਨੂੰ ਮਿਲਿਆ ਲੋਕੀ ਬੜੇ ਪਰੇਸ਼ਾਨ ਆ ਬਿਮਾਰੀਆਂ ਸ਼ੁਰੂ ਹੋ ਗਈਆਂ ਤੇ ਡਾਕਟਰ ਦੇ ਕੈਂਪ ਦੀ ਲੋੜ ਹੈ ਤੇ ਇੱਥੇ ਦਵਾਈਆਂ ਦੀ ਲੋੜ ਹੈ ਇੱਥੇ ਇਹਨਾਂ ਦੇ ਘਰਾਂ ਵਿੱਚ ਸਾਰੇ ਸਪਰੇਅ ਕਰਨ ਦੀ ਲੋੜ ਹੈ ਤੇ ਮੈਂ ਬੇਨਤੀ ਕਰਦਾ ਹਾਂ ਡੀਸੀ ਨੂੰ ਤੇ ਦੂਜਿਆਂ ਨੂੰ ਕਿ ਇਮੀਡੀਏਟਲੀ ਕੀਤਾ ਜਾਏ ਮੈਂ ਆਪਣੇ ਖਾਲੀ ਕਾਰਡਰ ਤੇ ਲੋ ਵਰਕਰਾਂ ਨੂੰ ਕਿਹਾ ਕਿ ਤੁਸੀਂ ਲਿਆਓ ਤੁਸੀਂ ਆਪਾਂ ਆਪਣੇ ਕੈਂਪਸ ਤੇ ਲਾਈਏ ਤੇ ਨਾਲ ਨਾਲ ਇਹਦੇ ਸਪਰੇਅ ਦਾ ਕੰਮ ਕਰੀਏ ਤੇ ਪਸ਼ੂਆਂ ਵਾਸਤੇ ਇਹਨਾਂ ਨੂੰ ਚਾਰੇ ਦੀ ਲੋੜ ਹੈ ਅੱਜ ਮੈਂ ਦੋ ਵੱਡੇ ਟਰਾਲੇ ਰੋਪਾਸਵਾਂ ਦੇ ਆਚਾਰੀਏ ਦੇ ਉਹ ਮੈਂ ਲੈ ਕੇ ਆਇਆ ਪਸੋਂ ਵਾਸਤੇ ਮੈਂ ਇਹਨਾਂ ਨੂੰ ਇੱਕ ਗੱਲ ਕਹੀ ਹੈ ਕਿਸੇ ਚੀਜ਼ ਦੀ ਲੋੜ ਹੈ ਮੇਰੇ ਨਾਲ ਖਾਲੀ ਲਗਨ ਦੀ ਲੀਡਰਸ਼ਿਪ ਹੈ ਨਾਲ ਦੇ ਨਾਲ ਉਹ ਸਾਰੀ ਚੀਜ਼ ਪੂਰੀ ਕਰੇ ਮੈਂ ਫਾਜ਼ਿਲਖਾ ਹਲਕੀ ਦੇ ਇੱਕ ਪਿੰਡ 'ਚ ਖੜਾ ਜਿਹੜਾ ਜਮਾ ਪਾਕਿਸਤਾਨ ਦੇ ਬਾਰਡਰ ਦੇ ਨਾਲ ਹੈ ਤੁਸੀਂ ਦੇਖ ਲਓ ਸਾਰਾ ਡੁੱਬਿਆ ਪਿਆ ਪਿੰਡ ਲੋਕੀ ਬਾਹਰ ਆਏ ਕੋਈ ਵੀ ਸਰਕਾਰ ਦਾ ਇੱਥੇ ਅਫਸਰ ਨਹੀਂ ਆਇਆ ਕੋਈ ਕੁਛ ਨਹੀਂ ਆਇਆ ਇਥੇ ਲੋਕਾਂ ਨੂੰ ਮਿਲਿਆ ਲੋਕੀ ਬੜੇ ਪਰੇਸ਼ਾਨ ਹੈ ਬਿਮਾਰੀਆਂ ਸ਼ੁਰੂ ਹੋ ਗਈਆਂ ਤੇ ਡਾਕਟਰ ਦੇ ਕੈਂਪ ਦੀ ਲੋੜ ਹੈ ਤੇ ਇਥੇ ਦਵਾਈਆਂ ਦੀ ਲੋੜ ਹੈ ਇਥੇ ਇਹਨਾਂ ਦੇ ਘਰਾਂ ਵਿੱਚ ਸਾਰੇ ਸਪਰੇਅ ਕਰਨ ਦੀ ਲੋੜ ਹੈ ਤੇ ਮੈਂ ਬੇਨਤੀ ਕਰਦਾ ਹਾਂ ਬੀਸੀ ਨੂੰ ਤੇ ਦੂਜਿਆਂ ਨੂੰ ਕਿ ਇਮੀਡੀਏਟਲੀ ਕੀਤਾ ਜਾਏ ਮੈਂ ਆਪਣੇ ਕਾਲੀ ਕਾਰਡਰ ਤੇ ਵਰਕਰਾਂ ਨੂੰ ਕਿਹਾ ਕਿ ਤੁਸੀਂ ਲਿਆਓ ਤੁਸੀਂ ਆਪਾਂ ਆਪਣੇ ਕੈਂਪਸ ਤੇ ਲਾਈਏ ਤੇ ਨਾਲ ਨਾਲ ਇਹਦੇ ਸਪਰੇਅ ਦਾ ਕੰਮ ਕਰੀਏ ਤੇ ਪਸ਼ੂਆਂ ਵਾਸਤੇ ਇਹਨਾਂ ਨੂੰ ਚਾਰੇ ਦੀ ਲੋੜ ਹੈ ਅੱਜ ਮੈਂ ਦੋ ਵੱਡੇ ਟਰਾਲੇ ਰੋਪਸੂਆਂ ਦੇ ਚਾਰੇ ਦੇ ਉਹ ਮੈਂ ਲੈ ਕੇ ਆਇਆ ਪਸ਼ੂਆਂ ਵਾਸਤੇ ਮੈਂ ਇਹਨਾਂ ਨੂੰ ਇੱਕ ਗੱਲ ਕਹੀ ਹੈ ਕਿਸੇ ਚੀਜ਼ ਦੀ ਲੋੜ ਹੈ ਮੇਰੇ ਨਾਲ ਕਾਲੀ ਨਦਨ ਦੀ ਲੀਡਰਸ਼ਿਪ ਹੈ ਨਾਲ ਦੇ ਨਾਲ ਉਸ ਉਹ ਚੀਜ਼ ਪੂਰੀ ਕਰੇ ਮੈਂ ਫਾਜ਼ਿਲਕਾ ਹਲਕੇ ਦੇ ਇੱਕ ਪਿੰਡ 'ਚ ਖੜਾ ਜਿਹੜਾ ਜਮਾਂ ਪਾਕਿਸਤਾਨ ਦੇ ਬਾਰਡਰ ਦੇ ਨਾਲ ਹੈ ਤੁਸੀਂ ਦੇਖ ਲਓ ਸਾਰਾ ਡੁੱਬਿਆ ਪਿਆ ਪਿੰਡ ਲੋਕੀ ਬਾਹਰ ਆਏ ਕੋਈ ਵੀ ਸਰਕਾਰ ਦੇ ਇੱਥੇ ਅਫਸਰ ਨਹੀਂ ਆਇਆ ਕੋਈ ਪੁੱਛ ਨਹੀਂ ਆਇਆ ਇੱਥੇ ਲੋਕਾਂ ਨੂੰ ਮਿਲਿਆ ਲੋਕੀ ਬੜੇ ਪਰੇਸ਼ਾਨ ਐ ਬਿਮਾਰੀਆਂ ਸ਼ੁਰੂ ਹੋ ਗਈਆਂ ਤੇ ਡਾਕਟਰ ਦੇ ਕੈਂਪ ਦੀ ਲੋੜ ਐ ਤੇ ਇੱਥੇ ਦਵਾਈਆਂ ਦੀ ਲੋੜ ਐ ਇੱਥੇ ਇਹਨਾਂ ਦੇ ਘਰਾਂ ਵਿੱਚ ਸਾਰੇ ਸਪਰੇਅ ਕਰਨ ਦੀ ਲੋੜ ਐ ਤੇ ਮੈਂ ਬੇਨਤੀ ਕਰਦਾ ਹਾਂ ਡੀਸੀ ਨੂੰ ਤੇ ਦੂਜਿਆਂ ਨੂੰ ਕਿ ਇਮੀਡੀਏਟਲੀ ਕੀਤਾ ਜਾਏ ਮੈਂ ਆਪਣੇ ਕਾਲੀ ਕਾਰਡਰ ਤੇ ਵਰਕਰਾਂ ਨੂੰ ਕਿਹਾ ਕਿ ਤੁਸੀਂ ਲਿਓ ਤੁਸੀਂ ਆਪਾਂ ਆਪਣੇ ਕੈਂਪਸ ਤੇ ਲਾਈਏ ਤੇ ਨਾਲ ਦੇ ਨਾਲ ਇਹਦੇ ਸਪਰੇਅ ਦਾ ਕੰਮ ਕਰੀਏ ਤੇ ਪਸ਼ੂਆਂ ਵਾਸਤੇ ਇਹਨਾਂ ਨੂੰ ਚਾਰੇ ਦੀ ਲੋੜ ਹੈ ਅੱਜ ਮੈਂ ਦੋ ਵੱਡੇ ਟਰਾਲੇ ਰੋਪਾ ਚੁਹਾਣ ਦੇ ਚਾਰੇ ਦੇ ਉਹ ਮੈਂ ਲੈ ਕੇ ਆਇਆ ਪਸ਼ੂਆਂ ਵਾਸਤੇ ਮੈਂ ਇਹਨਾਂ ਨੂੰ ਇੱਕ ਗੱਲ ਕਹੀ ਹੈ ਕਿਸੇ ਚੀਜ਼ ਦੀ ਲੋੜ ਹੈ ਮੇਰੀ ਨਾਲ ਕਾਲੀ ਨਦਨ ਦੀ ਲੀਡਰਸ਼ਿਪ ਹੈ ਨਾਲ ਦੇ ਨਾਲ ਉਸ ਉਹ ਚੀਜ਼ ਪੂਰੀ ਕਰੇ ਮੈਂ ਫਾਜ਼ਿਲਕਾ ਹਲਕੇ ਦੇ ਇੱਕ ਪਿੰਡ 'ਚ ਖੜਾ ਜਿਹੜਾ ਜਮਾ ਪਾਕਿਸਤਾਨ ਦੇ ਬਾਰਡਰ ਦੇ ਨਾਲ ਹੈ ਕੁਸੀਂ ਦੇਖ ਲਓ ਸਾਰਾ ਡੁੱਬਿਆ ਪਿਆ ਪਿੰਡ ਲੋਕੀ ਬਾਹਰ ਆਏ ਆ ਕੋਈ ਵੀ ਸਰਕਾਰ ਦਾ ਇੱਥੇ ਅਫਸਰ ਨਹੀਂ ਆਇਆ ਕੋਈ ਪੁਛ ਨਹੀਂ ਆਇਆ ਇੱਥੇ ਲੋਕਾਂ ਨੂੰ ਮਿਲਿਆ ਲੋਕੀ ਬੜੇ ਪਰੇਸ਼ਾਨ ਆਂ ਬਿਮਾਰੀਆਂ ਸ਼ੁਰੂ ਹੋ ਗਈਆਂ ਤੇ ਡਾਕਟਰ ਦੇ ਕੈਂਪ ਦੀ ਲੋੜ ਹੈ ਤੇ ਇੱਥੇ ਦਵਾਈਆਂ ਦੀ ਲੋੜ ਹੈ ਇੱਥੇ ਇਹਨਾਂ ਦੇ ਘਰਾਂ ਵਿੱਚ ਸਾਰੇ ਸਪਰੇਅ ਕਰਨ ਦੀ ਲੋੜ ਹੈ ਤੇ ਮੈਂ ਬੇਨਤੀ ਕਰਦਾ ਹਾਂ ਡੀਸੀ ਨੂੰ ਤੇ ਦੂਜਿਆਂ ਨੂੰ ਕਿ ਇਮੀਡੀਏਟਲੀ ਕੀਤਾ ਜਾਏ ਮੈਂ ਆਪਣੇ ਕਾਲੀ ਕਾਟਰ ਦੇ ਲੋ ਵਰਕਰਾਂ ਨੂੰ ਕਿਹਾ ਕਿ ਤੁਸੀਂ ਲਿਆਓ ਤੁਸੀਂ ਆਪਾਂ ਆਪਣੇ ਕੈਂਪਸ ਤੇ ਲਾਈਏ ਤੇ ਨਾਲ ਦੇ ਨਾਲ ਇਹਦੇ ਸਪਰੇਅ ਦਾ ਕੰਮ ਕਰੀਏ ਤੇ ਇਹ ਪਸ਼ੂਆਂ ਵਾਸਤੇ ਇਹਨਾਂ ਨੂੰ ਚਾਰੇ ਦੀ ਲੋੜ ਹੈ ਅੱਜ ਮੈਂ ਦੋ ਵੱਡੇ ਟਰਾਲੇ ਰੋਪਾ ਚੋਂ ਦੇ ਚਾਰੇ ਦੇ ਉਹ ਮੈਂ ਲੈ ਕੇ ਆਇਆ ਪਸ਼ੂਆਂ ਵਾਸਤੇ ਮੈਂ ਇਹਨਾਂ ਨੂੰ ਇੱਕ ਗੱਲ ਕਹੀ ਹੈ ਕਿਸੇ ਚੀਜ਼ ਦੀ ਲੋੜ ਹੈ ਮੇਰੇ ਨਾਲ ਕਾਲੀ ਨਗਨ ਦੀ ਲੀਡਰਸ਼ਿਪ ਹੈ ਨਾਲ ਦੇ ਨਾਲ ਉਸ ਉਹ ਚੀਜ਼ ਪੂਰੀ ਕਰੇ ਮੈਂ ਫਾਜ਼ਿਲ ਖਾਲਕੇ ਦੇ ਇੱਕ ਪਿੰਡ 'ਚ ਖੜਾ ਜਿਹੜਾ ਜਮਾਂ ਪਾਕਿਸਤਾਨ ਦੇ ਬਾਰਡਰ ਦੇ ਨਾਲ ਹੈ ਤੁਸੀਂ ਦੇਖ ਲਓ ਸਾਰਾ ਡੁੱਬਿਆ ਪਿਆ ਪਿੰਡ ਲੋਕੀ ਬਾਹਰ ਆਏ ਹੋ ਕੋਈ ਵੀ ਸਰਕਾਰ ਦਾ ਇੱਥੇ ਅਫਸਰ ਨਹੀਂ ਆਇਆ ਕੋਈ ਪੁੱਛਣ ਨਹੀਂ ਆਇਆ ਇੱਥੇ ਲੋਕਾਂ ਨੂੰ ਮਿਲਿਆ ਲੋਕੀ ਬੜੇ ਪਰੇਸ਼ਾਨ ਹੈ ਬਿਮਾਰੀਆਂ ਸ਼ੁਰੂ ਹੋ ਗਈਆਂ ਤੇ ਡਾਕਟਰ ਦੇ ਕੈਂਪ ਦੀ ਲੋੜ ਹੈ ਤੇ ਇੱਥੇ ਦਵਾਈਆਂ ਦੀ ਲੋੜ ਹੈ ਇੱਥੇ ਇਹਨਾਂ ਦੇ ਘਰਾਂ ਵਿੱਚ ਸਾਰੇ ਸਪਰੇਅ ਕਰਨ ਦੀ ਲੋੜ ਹੈ ਤੇ ਮੈਂ ਬੇਨਤੀ ਕਰਦਾ ਹਾਂ डीसी ਨੂੰ ਤੇ ਦੂਜਿਆਂ ਨੂੰ ਕਿ ਇਮੀਡੀਏਟਲੀ ਕੀਤਾ ਜਾਏ ਮੈਂ ਆਪਣੇ ਖਾਲੀ ਕਾਰਡਰ ਤੇ ਵਰਕਲਰ ਕਿਹਾ ਕਿ ਤੁਸੀਂ ਲਿਆਓ ਤੁਸੀਂ ਆਪਾਂ ਆਪਣੇ कॅम्पस ਤੇ ਲਾਈਏ ਤੇ ਨਾਲ ਦੇ ਨਾਲ ਇਹਦੇ ਸਪਰੇਅ ਦਾ ਕੰਮ ਕਰੀਏ ਤੇ ਪਸ਼ੂਆਂ ਵਾਸਤੇ ਇਹਨਾਂ ਨੂੰ ਚਾਰੇ ਦੀ ਲੋੜ ਹੈ ਅੱਜ ਮੈਂ ਦੋ ਵੱਡੇ ਟਰਾਲੇ ਰੋ ਪਸ਼ੂਆਂ ਦੇ ਚਾਰੇ ਦੇ ਉਹ ਮੈਂ ਲੈ ਕੇ ਆਇਆ ਪਸ਼ੂਆਂ ਵਾਸਤੇ ਮੈਂ ਇਹਨਾਂ ਨੂੰ ਇੱਕ ਗੱਲ ਕਹੀ ਆ ਕਿਸੇ ਚੀਜ਼ ਦੀ ਲੋੜ ਹੈ ਮੇਰੇ ਨਾਲ ਖਾਲੀ ਲਗਨ ਦੀ ਲੀਡਰਸ਼ਿਪ ਹੈ ਨਾਲ ਦੇ ਨਾਲ ਉਹ ਉਹ ਚੀਜ਼ ਪੂਰੀ ਕਰੇ ਮੈਂ ਫਾਜ਼ਿਲਕਾ ਹਲਕੀ ਦੇ ਇੱਕ ਪਿੰਡ 'ਚ ਖੜਾ ਜਿਹੜਾ ਜਮਾ ਪਾਕਿਸਤਾਨ ਦੇ ਬਾਰਡਰ ਦੇ ਨਾਲ ਆਏ ਤੁਸੀਂ ਦੇਖ ਲਓ ਸਾਰਾ ਡੁੱਬਿਆ ਪਿਆ ਪਿੰਡ ਮਨੋਕੀ ਬਾਹਰ ਆਇਆ ਕੋਈ ਵੀ ਸਰਕਾਰ ਦਾ ਇੱਥੇ ਅਫਸਰ ਨਹੀਂ ਆਇਆ ਕੋਈ ਪੁੱਛਣ ਨਹੀਂ ਆਇਆ ਇੱਥੇ ਲੋਕਾਂ ਨੂੰ ਮਿਲਿਆ ਲੋਕੀ ਬੜੇ ਪਰੇਸ਼ਾਨ ਹੈ ਬਿਮਾਰੀਆਂ ਸ਼ੁਰੂ ਹੋ ਗਈਆਂ ਤੇ ਡਾਕਟਰ ਦੇ ਕੈਂਪ ਦੀ ਲੋੜ ਹੈ ਤੇ ਇੱਥੇ ਦਵਾਈਆਂ ਦੀ ਲੋੜ ਹੈ ਇੱਥੇ ਇਹਨਾਂ ਦੇ ਘਰਾਂ ਵਿੱਚ ਸਾਰੇ ਸਪਰੇਅ ਕਰਨ ਦੀ ਲੋੜ ਹੈ ਤੇ ਮੈਂ ਬੇਨਤੀ ਕਰਦਾ ਹਾਂ ਬੀਸੀ ਨੂੰ ਤੇ ਦੂਜਿਆਂ ਨੂੰ ਕਿ ਇਮੀਡੀਏਟਲੀ ਕੀਤਾ ਜਾਏ ਮੈਂ ਆਪਣੇ ਖਾਲੀ ਕਾਰਟਰ ਤੇ ਲੋ ਵਰਕਰਾਂ ਨੂੰ ਕਿਹਾ ਕਿ ਤੁਸੀਂ ਲਿਆਓ ਤੁਸੀਂ ਆਪਾਂ ਆਪਣੇ ਕੈਂਪਸ ਤੇ ਲਾਈਏ ਤੇ ਨਾਲ ਨਾਲ ਇਹਦੇ ਸਪਰੇਅ ਦਾ ਕੰਮ ਕਰੀਏ ਤੇ ਪਸ਼ੂਆਂ ਵਾਸਤੇ ਇਹਨਾਂ ਨੂੰ ਚਾਰੇ ਦੀ ਲੋੜ ਹੈ ਅੱਜ ਮੈਂ ਦੋ ਵੱਡੇ ਟਰਾਲੇ ਰੋ ਪਸ਼ੂਆਂ ਦੇ ਚਾਰੇ ਦੇ ਉਹ ਮੈਂ ਲੈ ਕੇ ਆਇਆ ਪਸ਼ੂਆਂ ਵਾਸਤੇ ਮੈਂਨੂੰ ਇੱਕ ਗੱਲ ਕਹੀ ਆ ਕਿਸੇ ਚੀਜ਼ ਦੀ ਲੋੜ ਹੈ ਮੇਰੀ ਨਾਲ ਖਾਲੀ ਲਦਨ ਦੀ ਲੀਡਰਸ਼ਿਪ ਹੈ ਨਾਲ ਦੇ ਨਾਲ ਉਸ ਉਹ ਚੀਜ਼ ਪੂਰੀ ਕਰੇ ਮੈਂ ਫਾਜ਼ਿਲਕਾ ਹਲਕੇ ਦੇ ਇੱਕ ਪਿੰਡ 'ਚ ਖੜਾ ਜਿਹੜਾ ਜਮਾ ਪਾਕਿਸਤਾਨ ਦੇ ਬਾਰਡਰ ਦੇ ਨਾਲ ਆ ਤੁਸੀਂ ਦੇਖ ਲਓ ਸਾਰਾ ਡੁੱਬਿਆ ਪਿਆ ਪਿੰਡ ਮਨੋਕੀ ਬਾਹਰ ਆਇਆ ਕੋਈ ਵੀ ਸਰਕਾਰ ਦਾ ਇੱਥੇ ਅਫਸਰ ਨਹੀਂ ਆਇਆ ਕੋਈ ਪੁੱਛ ਨਹੀਂ ਆਇਆ ਇੱਥੇ ਲੋਕਾਂ ਨੂੰ ਮਿਲਿਆ ਲੋਕੀ ਬੜੇ ਪਰੇਸ਼ਾਨ ਆ ਬਿਮਾਰੀਆਂ ਸ਼ੁਰੂ ਹੋ ਗਈਆਂ ਤੇ ਡਾਕਟਰ ਦੇ ਕੈਂਪ ਦੀ ਲੋੜ ਹੈ ਤੇ ਇਥੇ ਦਵਾਈਆਂ ਦੀ ਲੋੜ ਹੈ ਇਥੇ ਇਹਨਾਂ ਦੇ